ਸਤਿ ਸ਼੍ਰੀ ਅਕਾਲ ਜੀ, The Classy Collection boutique Lehragaga ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਰਬਰੀ ਦੇ ਸੂਟ। ਇਹ ਪਿਓਰ ਬਰਬਰੀ ਬਰਬਰੀ ਦੇ ਸੂਟ ਹੋਣਗੇ। ਜੋ ਪਹਿਲਾਂ ਆਪਾਂ ਲੈ ਕੇ ਆਏ ਸੀ ਉਹ ਸੀ ਕਾਟਨ ਬਰਬਰੀ। ਜਿਹੜੇ ਇਹ ਵਾਲੇ ਨੇ ਇਹ ਬਿਲਕੁਲ ਫੁੱਲ ਪਿਓਰ ਬਰਬਰੀ, ਜੋ ਤੁਸੀਂ ਅਠਾਰਾਂ ਸੌ, ਉੱਨੀ ਸੌ, ਬਾਈ ਸੌ, ਪੱਚੀ ਸੌ ਦੇ ਸੂਟ ਬਾਏ ਕਰਦੇ ਹੋ ਉਹ ਵਾਲੇ ਪ੍ਰਿੰਟ ਆਉਣਗੇ। ਤੇ ਇੱਕ ਇਹਦੇ ਵਿੱਚ ਹੋਰ ਵੀ ਹੈ, ਤੁਸੀਂ ਆਲ ਓਵਰ ਸੂਟ ਵੀ ਬਾਏ ਕਰ ਸਕਦੇ ਹੋ ਜੇ ਕੋਈ ਭੈਣ ਦੀ ਡਿਮਾਂਡ ਆਲ ਓਵਰ ਸੂਟ ਦੀ ਹੈ, ਤੇ ਜੋ ਭੈਣ ਦੀ ਡਿਮਾਂਡ matching ਦੀ ਹੈ ਤਾਂ ਤੁਸੀਂ matching ਵੀ ਲੈ ਸਕਦੇ ਹੋ। ਠੀਕ ਹੈ ਜੀ, ਦੋਨੋਂ ਤਰ੍ਹਾਂ ਦੀ ਕਲੈਕਸ਼ਨ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਤੇ ਆਪਾਂ ਪ੍ਰਾਈਸ ਤੁਹਾਨੂੰ ਆਲ ਓਵਰ ਦਾ ਵੀ ਦੱਸਾਂਗੇ ਤੇ matching ਦਾ ਵੀ ਦੱਸਾਂਗੇ। ਜਿਸ ਤਰ੍ਹਾਂ ਫਸਟ ਜੋ ਇਹ ਵਾਲਾ ਡਿਜ਼ਾਈਨ ਹੈ ਜੀ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਦੇਖ ਸਕਦੇ ਹੋ ਪਿਓਰ ਬਰਬਰੀ ਦੇ ਵਿੱਚ। ਇਹਦੇ ਨਾਲ ਆਪਾਂ ਲਗਾਵਾਂਗੇ ਜੀ ਬਰਾਊਨ ਕਲਰ ਦੀ ਬਾਟਮ, ਕਾਫੀ ਬਰਾਊਨ, ਕਿਉਂਕਿ ਇਹਦੇ ਵਿੱਚ ਜੋ ਪ੍ਰਿੰਟ ਹੈ। ਤੇ ਇਹਦੇ ਵਿੱਚ ਤੁਹਾਨੂੰ ਦੋ ਆਪਸ਼ਨ ਵੀ ਮਿਲ ਸਕਦੇ ਨੇ, ਤੁਸੀਂ ਇਹਦੇ ਨਾਲ ਬਰਾਊਨ ਬਾਟਮ ਵੀ ਲਗਾ ਸਕਦੇ ਹੋ ਕਿਉਂਕਿ ਜਿਹੜਾ ਇਹਦੇ ਵਿੱਚ ਡਿਜ਼ਾਈਨਿੰਗ ਆ ਬਰਾਊਨ ਦਾ। ਤੇ ਜੇਕਰ ਤੁਸੀਂ ਇਹਦੇ ਵਿੱਚ ਬਰਾਊਨ ਨਹੀਂ ਲਗਾਉਣਾ ਚਾਹੁੰਦੇ, ਫਲਾਵਰ ਨਾਲ ਦੀ ਪਿੰਕ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲਗਾ ਸਕਦੇ ਹੋ। ਹਾਂਜੀ, ਇਹ ਵਾਲੀ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਇਹ ਵੀ ਲਗਾ ਸਕਦੇ ਹੋ, ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਵੀ ਲੈ ਸਕਦੇ ਹੋ। ਦੋਨੋਂ ਤਿੰਨੋਂ ਆਪਸ਼ਨ ਤੁਹਾਡੇ ਕੋਲ ਹੈਗੇ ਨੇ, ਜਿਵੇਂ ਵੀ। ਵੈਸੇ ਕਾਫੀ ਨਾਲ ਇਹ ਜ਼ਿਆਦਾ ਉੱਠੂਗਾ। ਹਾਂਜੀ, ਅਗਲਾ ਜੋ ਡਿਜ਼ਾਈਨ ਹੈ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਓਲਿਵ ਗ੍ਰੀਨ ਕਲਰ ਦੇ ਵਿੱਚ। ਡਿਜ਼ਾਈਨਿੰਗ ਵੇਖੋ ਕਿੰਨੀ ਪਿਆਰੀ, ਆਲ ਓਵਰ ਲਓ ਚਾਹੇ ਪਲੇਨ ਬਾਟਮ ਨਾਲ ਲਓ ਜੀ। ਉਸ ਤੋਂ ਅਗਲਾ ਡਿਜ਼ਾਈਨ, ਇਹ ਵੀ ਬੜਾ ਪਿਆਰਾ ਡਿਜ਼ਾਈਨ ਹੈ, ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ। ਤੇ ਜੋ ਇਹਦੇ ਵਿੱਚ ਪ੍ਰਿੰਟ ਹੈ ਜੀ, ਫਲਾਵਰ ਹੈ, ਉਹਦੇ ਨਾਲ ਦੀ ਬਾਟਮ ਹੈ। ਇਹ ਵੀ ਬਹੁਤ ਸੋਹਣਾ ਕਲਰ ਹੈ, ਬਹੁਤ ਜ਼ਿਆਦਾ ਵਧੀਆ ਇਹ ਫੈਬਰਿਕ ਹੈ, ਬਹੁਤ ਆਰਾਮਦਾਇਕ ਫੈਬਰਿਕ ਹੈ, ਤੁਸੀਂ ਲੈ ਸਕਦੇ ਹੋ ਜੀ। ਉਸ ਤੋਂ ਇਲਾਵਾ ਇਹ ਵਾਲਾ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਇਸਦੀ। ਇਹਦੇ ਨਾਲ ਤੁਸੀਂ ਬਲੈਕ ਬਾਟਮ ਵੀ ਲੈ ਸਕਦੇ ਹੋ, ਕੋਈ ਭੈਣ ਬਲੈਕ ਬਾਟਮ ਨਾਲ ਇਹਨੂੰ ਸਟਿਚ ਕਰਨਾ ਚਾਹੁੰਦੀ ਹੈ ਕਿਉਂਕਿ ਇਹਦਾ ਜਿਹੜਾ ਬੇਸ ਹੈ ਉਹ ਬਲੈਕ ਹੈ। ਤੇ ਜੇਕਰ ਤੁਸੀਂ ਇਹਦੇ ਵਿੱਚ ਜਿੱਦਾਂ ਪ੍ਰਿੰਟਿੰਗ ਹੈ ਰੈੱਡ ਲਗਾਉਣਾ ਚਾਹੁੰਦੇ ਹੋ ਤਾਂ ਰੈੱਡ ਵੀ ਬਹੁਤ ਸੋਹਣੀ ਲੱਗਣੀ ਹੈ। ਦੋਨੋਂ ਆਪਸ਼ਨ ਤੁਹਾਡੇ ਸਾਹਮਣੇ ਨੇ, ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਲੈ ਸਕਦੇ ਹੋ। ਇਹਨਾਂ ਵਿੱਚੋਂ ਜਿਵੇਂ ਵੀ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਉਸ ਤਰ੍ਹਾਂ ਬਾਏ ਕਰ ਸਕਦੇ ਹੋ ਜੀ। ਦੋਨੋਂ ਤਿੰਨ ਆਪਸ਼ਨ ਹੈਗੇ ਨੇ। ਇੱਕ ਤੋਂ ਇੱਕ ਸੋਹਣੇ ਜੋ ਡਿਜ਼ਾਈਨ ਨੇ, ਟ੍ਰੈਂਡਿੰਗ ਡਿਜ਼ਾਈਨ ਬਰਬਰੀ ਦੇ ਵਿੱਚ ਲੈ ਕੇ ਆਏ ਆ, ਉਹ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਇਹਨਾਂ ਦਾ ਜੋ ਪ੍ਰਾਈਸ ਰਹੂਗਾ ਜੀ, ਜੇਕਰ ਤੁਸੀਂ ਇਹ ਵਾਲੇ ਸੂਟ ਲੈਂਦੇ ਹੋ ਆਲ ਓਵਰ ਤਾਂ ਇਹਦਾ ਪ੍ਰਾਈਸ ਰਹੂਗਾ ਸਿਰਫ ਤੇਰਾਂ ਪਚਾਨਵੇਂ। ਵੈਸੇ ਇਹਦਾ ਆਲ ਓਵਰ ਦਾ ਮਾਰਕੀਟ ਪ੍ਰਾਈਸ ਅਠਾਰਾਂ ਪਚਾਨਵੇਂ ਤੋਂ ਪਲੱਸ ਪਲੱਸ ਰਹੂਗਾ, ਇਦੋਂ ਘੱਟ ਕਿਤੋਂ ਵੀ ਨਹੀਂ ਮਿਲਦਾ ਬਰਬਰੀ। ਤਾਂ ਆਲ ਓਵਰ ਦਾ ਪ੍ਰਾਈਸ ਰਹੂਗਾ ਤੇਰਾਂ ਪਚਾਨਵੇਂ। ਜੇਕਰ ਤੁਸੀਂ matching ਬਾਟਮ ਨਾਲ ਲੈਂਦੇ ਹੋ ਤਾਂ ਤੁਹਾਨੂੰ ਮਿਲੂਗਾ ਸਿਰਫ ਇੱਕ ਹਜ਼ਾਰ ਪਚਾਨਵੇਂ। ਵੈਸੇ matching ਬਾਟਮ ਨਾਲ ਵੀ ਇਹਦਾ ਪ੍ਰਾਈਸ ਚੌਦਾਂ ਸੌ ਪੰਦਰਾਂ ਸੌ ਪਚਾਨਵੇਂ ਹੈਗਾ ਤੇ ਆਪਣੇ ਕੋਲੋਂ ਤੁਹਾਨੂੰ ਮਿਲੂਗਾ matching ਬਾਟਮ ਦੇ ਨਾਲ ਇੱਕ ਹਜ਼ਾਰ ਪਚਾਨਵੇਂ ਤੇ ਆਲ ਓਵਰ ਮਿਲੂਗਾ ਜੀ ਤੇਰਾਂ ਸੌ ਪਚਾਨਵੇਂ। ਕਲੀਅਰ ਹੈ ਜੀ?
ਹਾਂਜੀ, ਇਹ ਵਾਲਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈ, ਦੇਖ ਸਕਦੇ ਹੋ। ਆਲ ਓਵਰ ਲਓ ਚਾਹੇ ਪਲੇਨ ਬਾਟਮ ਨਾਲ ਲਓ ਜੀ, ਦੋਨੋਂ ਆਪਸ਼ਨ ਹੈਗੇ ਤੁਹਾਡੇ ਕੋਲ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ, ਫੈਬਰਿਕ ਬਿਲਕੁਲ ਲਾਈਟ weight। ਅੱਗੇ ਬਲੈਕ ਆ ਗਿਆ ਜੀ। ਸਭ ਤੋਂ ਵੱਧ ਤੁਸੀਂ ਇਹ ਰੀਲਸ ਦੇ ਵਿੱਚ ਇਹ ਵਾਲਾ ਡਿਜ਼ਾਈਨ ਵੇਖਦੇ ਹੋਣੇ। ਇਹਨੂੰ ਵੀ ਤੁਸੀਂ ਆਲ ਓਵਰ ਲਓ ਚਾਹੇ ਬਲੈਕ ਬਾਟਮ ਨਾਲ ਲਓ ਜੀ, ਦੋਨੋਂ ਆਪਸ਼ਨ ਨੇ ਤੁਹਾਡੇ ਕੋਲ। ਜਿਵੇਂ ਵੀ ਲੈਣਾ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋ। ਪਲੇਨ ਬਾਟਮ ਨਾਲ ਵੀ ਸੋਹਣਾ ਲੱਗੂਗਾ, ਆਲ ਓਵਰ ਵੀ ਸੋਹਣਾ ਲੱਗੂਗਾ। ਅੱਗੇ ਸੇਮ ਡਿਜ਼ਾਈਨ ਦੇ ਵਿੱਚ ਇਹ ਵਾਲਾ ਮਿਲ ਜੂਗਾ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਲਾਈਟ ਜਿਹਾ ਔਰੇਂਜ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਨਾ ਹੀ ਇਹ ਪੀਚ ਹੈ, ਨਾ ਹੀ ਔਰੇਂਜ ਹੈ, ਬੜਾ ਪਿਆਰਾ ਜਿਹਾ ਕਲਰ ਹੈ, ਮਿੱਠਾ ਜਿਹਾ, ਦੇਖ ਸਕਦੇ ਹੋ। ਇਹ ਇਹਦੇ ਨਾਲ ਬਾਟਮ ਆ ਜੂਗੀ ਜੀ। ਹਾਂਜੀ, ਅੱਗੇ ਵਾਲਾ ਆ ਗਿਆ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਅੰਬੀਆਂ ਵਾਲਾ ਡਿਜ਼ਾਈਨ, ਆਫ ਵਾਈਟ ਬੇਸ ਰਹੂਗਾ ਤੇ ਨਾਲ ਜੋ ਇਹਦੇ ਵਿੱਚ ਕਲਰ ਹੈ ਉਹ ਵਾਲੇ ਕਲਰ ਦੀ ਬਾਟਮ ਆ ਜੂਗੀ। ਬਹੁਤ ਸੋਹਣਾ ਇਹ ਵੀ ਡਿਜ਼ਾਈਨ ਹੈ ਜੀ, ਲੈ ਸਕਦੇ ਹੋ। ਇਹ ਵੀ ਸਭ ਤੋਂ ਵੱਧ ਵਾਇਰਲ ਡਿਜ਼ਾਈਨ ਹੈ, ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਡਿਜ਼ਾਈਨ। ਦੇਖੋ, ਰਾਇਲ ਬਲੂ ਬਾਟਮ ਦੇ ਨਾਲ ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ। ਪਿਓਰ ਬਰਬਰੀ ਹੈ ਜੀ। ਆਲ ਓਵਰ ਲੈਂਦੇ ਹੋ ਤੇਰਾਂ ਪਚਾਨਵੇਂ, matching ਬਾਟਮ ਦੇ ਨਾਲ ਲੈਂਦੇ ਹੋ ਤਾਂ ਇੱਕ ਹਜ਼ਾਰ ਪਚਾਨਵੇਂ, ਠੀਕ ਹੈ ਜੀ। ਦੇਖੋ ਮਾਊਸ ਕਲਰ ਦੇ ਵਿੱਚ ਕਿੰਨਾ ਪਿਆਰਾ ਪ੍ਰਿੰਟ ਆਇਆ ਜੀ। ਮਾਊਸ ਕਲਰ ਸਭ ਤੋਂ ਵੱਧ ਸੇਲ ਹੋਣ ਵਾਲਾ ਕਲਰ ਹੈ। ਪ੍ਰਿੰਟ ਵੀ ਬਹੁਤ ਸੋਹਣਾ ਹੈ ਇਸ ਦੇ ਵਿੱਚ, ਨਾਲ ਪਲੇਨ ਬਾਟਮ ਹੈ ਜੀ, ਦੇਖ ਸਕਦੇ ਹੋ। ਅੱਗੇ ਕਾਫੀ ਕਾਫੀ ਵਾਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰਾ, ਕਾਫੀ ਸੂਟ ਬਣ ਕੇ ਵੀ ਬਹੁਤ ਸੋਹਣਾ ਰੈਡੀ ਹੁੰਦਾ। ਦੇਖੋ ਨਾਲ ਕਾਫੀ ਬਾਟਮ, ਜੇ ਕੋਈ ਕੰਟਰਾਸਟ ਫਲਾਵਰ ਨਾਲ ਦੀ ਲੈਣਾ ਚਾਹੁੰਦਾ ਬਾਟਮ ਤਾਂ ਫਲਾਵਰ ਨਾਲ ਦੀ ਵੀ ਲੈ ਸਕਦੇ ਹੋ, ਇਸ ਤਰ੍ਹਾਂ ਲੱਗਣਾ। ਵੈਸੇ ਜ਼ਿਆਦਾ ਕਾਫੀ ਬੇਸ ਨਾਲ ਦੀ ਬਹੁਤ ਪਿਆਰੀ ਲੱਗ ਰਹੀ ਹੈ। ਹਾਂਜੀ, ਅੱਗੇ ਇਹ ਵਾਲਾ ਡਿਜ਼ਾਈਨ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਇਹ ਵੀ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਨੇਵੀ ਬਾਟਮ ਦੇ ਨਾਲ ਵੀ ਲੈ ਸਕਦੇ ਹੋ ਜੀ, ਕਿਉਂਕਿ ਇਹਦਾ ਬੇਸ ਨੇਵੀ ਹੈ। ਤੇ ਜੇਕਰ ਇਹਨੂੰ ਫਲਾਵਰ ਨਾਲ ਦਾ ਲੈਣਾ ਚਾਹੁੰਦੇ ਹੋ ਤਾਂ ਪਿੰਕ ਬਾਟਮ ਨਾਲ ਵੀ ਲੈ ਸਕਦੇ ਹੋ, ਬਟ ਨੇਵੀ ਨਾਲ ਇਹ ਜ਼ਿਆਦਾ ਅੱਛੀ ਲੱਗ ਰਹੀ ਹੈ। ਹਾਂਜੀ, ਇਸ ਤੋਂ ਇਲਾਵਾ ਨੇਵੀ ਦੇ ਵਿੱਚ ਇੱਕ ਇਹ ਵਾਲਾ ਡਿਜ਼ਾਈਨ ਹੈ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਬੇਸ ਨਾਲ ਦੀ ਬਾਟਮ ਆਊਗੀ ਜੀ।
ਹਾਂਜੀ, ਦੇਖ ਸਕਦੇ ਹੋ, ਇਹ ਵਾਲਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ। ਬੇਸ ਨਾਲ ਦੀ ਬਾਟਮ ਵੀ ਮਿਲ ਜੂਗੀ, ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਵੀ ਮਿਲ ਜੂਗਾ। ਤੇ ਹੁਣ ਪਿਓਰ ਬਰਬਰੀ ਦੇ ਆਪਾਂ ਤੁਹਾਨੂੰ ਉਹ ਪ੍ਰਿੰਟ ਦਿਖਾ ਰਹੇ ਹਾਂ ਜਿਹੜੇ ਸਿਰਫ ਆਲ ਓਵਰ ਮਿਲਣਗੇ। ਇਹਨਾਂ ਦੇ ਵਿੱਚ ਬਾਟਮ ਦੀ ਆਪਸ਼ਨ ਹੈ ਨਹੀਂ ਜੀ, ਇਹ ਤੁਹਾਨੂੰ ਆਲ ਓਵਰ ਹੀ ਮਿਲ ਸਕਦੇ ਨੇ। ਕਲਰ ਬਹੁਤ ਸੋਹਣਾ ਦੇਖੋ, ਪੀਕੌਕ ਸ਼ੇਡ ਦੇ ਵਿੱਚ ਗੋਲਡਨ ਦਾ ਟੱਚ ਹੈ, ਕਿੰਨਾ ਸੋਹਣਾ ਲੱਗ ਰਿਹਾ। ਤੇ ਇੱਕ ਇਹ ਵਾਲਾ, ਇਹ ਵੀ ਸਭ ਤੋਂ ਵੱਧ ਚੱਲਣ ਵਾਲਾ ਡਿਜ਼ਾਈਨ ਆ। ਇਹ ਵੀ ਤੁਹਾਨੂੰ ਸੂਟ ਆਲ ਓਵਰ ਹੀ ਮਿਲੂਗਾ ਜੀ। ਪ੍ਰਾਈਸ ਸਭ ਨੂੰ ਕਲੀਅਰ ਹੋ ਗਿਆ ਹੋਊਗਾ। ਜੇਕਰ ਤੁਸੀਂ ਪਲੇਨ ਬਾਟਮ ਦੇ ਨਾਲ ਲੈਂਦੇ ਹੋ ਤਾਂ ਇੱਕ ਹਜ਼ਾਰ ਪਚਾਨਵੇਂ ਦਾ ਪਊਗਾ ਸਿਰਫ ਸੂਟ, ਤੇ ਜੇਕਰ ਤੁਸੀਂ ਇਹਨੂੰ ਲੈਂਦੇ ਹੋ ਆਲ ਓਵਰ ਸੂਟ ਤਾਂ ਇਹ ਤੁਹਾਨੂੰ ਮਿਲ ਜੂਗਾ ਸਿਰਫ ਔਰ ਸਿਰਫ ਤੇਰਾਂ ਪਚਾਨਵੇਂ, ਕਿਉਂਕਿ ਇਹ ਜਿਹੜਾ ਸਟਾਕ ਹੈ ਆਪਾਂ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਲਿਆ ਹੈਗਾ, ਥਾਨ ਲਏ ਨੇ, ਤਾਂ ਕਰਕੇ ਇਹ ਜਿਹੜਾ ਪ੍ਰਾਈਸ ਹੈ ਘੱਟ ਲੱਗਿਆ। ਤੁਹਾਨੂੰ ਵੀ ਅਸੀਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਪ੍ਰੋਵਾਈਡ ਕਰਵਾ ਰਹੇ ਹਾਂ। ਵੈਸੇ ਇਹ ਸੂਟ ਦਾ ਪ੍ਰਾਈਸ ਤੁਹਾਨੂੰ ਦੱਸ ਚੁੱਕੇ ਹਾਂ, ਸਭ ਨੂੰ ਪਤਾ ਹੀ ਹੈ ਜੀ ਬਰਬਰੀ ਦਾ ਕੀ ਪ੍ਰਾਈਸ ਮਾਰਕੀਟ ਦੇ ਵਿੱਚ ਹੈਗਾ। ਤਾਂ ਤੁਸੀਂ ਇਸ ਵੀਡੀਓ ਦਾ ਫਾਇਦਾ ਉਠਾ ਸਕਦੇ ਹੋ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਜੀ ਵੀਡੀਓ, ਤਾਂ ਜੋ ਹਰ ਇੱਕ ਭੈਣ ਤੱਕ ਵੀਡੀਓ ਜ਼ਰੂਰ ਪਹੁੰਚੇ ਤੇ ਜਿਨ੍ਹਾਂ ਨੇ ਵੀ ਬਰਬਰੀ ਦੇ ਸੂਟ ਲੈਣੇ ਉਹ ਬਾਏ ਕਰ ਸਕੇ। ਸੋਹਣੇ ਸੋਹਣੇ ਪ੍ਰਿੰਟ ਨੇ। ਤੇ ਬਾਕੀ ਐਗਜੀਬਿਸ਼ਨ ਬਾਰੇ ਜੀ, ਜੋ ਆਪਾਂ ਤਿੰਨ ਅਗਸਤ ਨੂੰ ਐਗਜੀਬਿਸ਼ਨ ਲਗਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਵੀਡੀਓ ਨੂੰ ਆਪਾਂ ਜੋ ਸ਼ਾਰਟਸ ਵਗੈਰਾ ਨੇ ਪਾਏ ਹੋਏ ਨੇ ਸ਼ੇਅਰ ਕਰੋ, ਤਾਂ ਜੋ ਕੋਈ ਵੀ ਬੁਟੀਕ ਵਾਲੀ ਭੈਣ ਜਾਂ ਕੋਈ ਵੀ ਭੈਣ ਜਿਸ ਦੇ ਵਿੱਚ ਕੋਈ ਵੀ ਕਲਾ ਹੈ ਤਾਂ ਉਹ ਪਾਰਟੀਸਪੇਟ ਕਰ ਸਕੇ। ਤੇ ਬਾਕੀ ਵੀ ਦੂਰੋਂ ਨੇੜਿਓਂ ਭੈਣਾਂ ਐਗਜੀਬਿਸ਼ਨ ਦੇਖਣ ਜ਼ਰੂਰ ਪਹੁੰਚਿਓ। ਖੁੱਲ੍ਹਾ ਸੱਦਾ ਜੀ ਸਭ ਨੂੰ, ਜਿੰਨਾ ਹੋ ਸਕੇ ਤਾਂ ਲਹਿਰੇ ਗਾਗੇ ਜ਼ਰੂਰ ਪਹੁੰਚਿਓ ਜੀ। ਓਕੇ ਜੀ, ਕੱਲ੍ਹ ਫਿਰ ਮਿਲਦੇ ਹਾਂ ਇੱਕ ਹੋਰ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸਿਕ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।